ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੂਫਾਨ ਸਿੰਘ ਫੌਜ ਬਾਬਾ ਮੇਜਰ ਸਿੰਘ ਸੋਢੀ ਦੀ। ਪਰਸੋਂ ਇੱਕ ਮਸਲਾ ਆਪਣੇ ਕੋਲ ਵੀਡੀਓ ਆਈ ਸੀ, ਉਹ ਸੰਬੰਧ ਚ ਅਸੀਂ ਉਰੇ ਆਏ ਤੇ ਸ਼ੁੱਕਰਵਾਰ ਨੂੰ, ਤੇ ਸ਼ੁੱਕਰਵਾਰ ਨੂੰ ਜਿਹੜਾ ਪ੍ਰਧਾਨ ਸੀ, ਉਹਨੇ ਪ੍ਰਧਾਨ ਨੇ ਸਾਡੇ ਕੋਲੇ ਗਲਤੀ ਮੰਨੀ ਤੀ। ਉਹ ਕਹਿੰਦਾ ਸੀ ਵੀ ਮੈਂ ਸੰਗਤ ਦੇ ਵਿੱਚ ਐਤਵਾਰ ਨੂੰ ਕੰਨ ਫੜ ਕੇ ਮਾਫੀ ਵੀ ਮੰਗੂੰਗਾ ਤੇ ਜਿਹੜੀ ਆਪਣੀ ਅਹ, ਪ੍ਰਧਾਨਗੀ ਉਹ ਤੋਂ ਅਸਤੀਫਾ ਦਊਂਗਾ ਤੇ ਆਪਦੇ ਬੱਚੇ ਦਾ ਮੂੰਹ ਕਾਲਾ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਦਰਬਾਰ ਦੇ ਗੇਟ ਤੇ ਬਿਠਾਊਂਗਾ। ਤੇ ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
ਬਾਬਾ ਜੀ, ਮਾਮਲਾ ਕੀ ਸੀ? ਕਿਸ ਗੱਲ ਦੀ ਮਾਫੀ ਮੰਗ ਰਹੇ ਹੋ?
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰ- ਹਰਕਤਾਂ ਕਰ ਰਿਹਾ ਸੀ ਜੀ।
ਪਰ ਬਾਬਾ ਜੀ, ਉਹ ਕਹਿਣਾ ਕਿ ਉਹ ਉਹਨਾਂ ਦਾ ਕਹਿਣਾ ਹੈ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਸਿਰਫ ਕੀਤਾ ਜਾ ਰਿਹਾ ਸੀ ਅੰਦਰ। ਵੀਡੀਓ ਪਈ।
ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਭੋ ਸੁ- ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਹੁਣ ਕੀ ਗੱਲਬਾਤ ਹੋਈ? ਕੀ ਗੱਲ?
ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਤੇ ਬਾਕੀ ਜੋ ਬਣਦੀ ਕਾਰਵਾਈ ਹੈ ਉਹ ਕਾਨੂੰਨ ਕਰੂਗਾ। ਤੇ ਅਸੀਂ ਹੁਣ ਆਪਣਾ ਐਫ ਆਈ ਆਰ ਦਰਜ ਕਰਵਾ ਰਹੇ ਹਾਂ ਜਥੇਬੰਦੀ ਵੱਲੋਂ।
ਬਾਬਾ ਜੀ, ਹੁਣ ਅਫਸਰ ਆਇਆ, ਬਾਬਾ ਜੀ, ਅਫਸਰ ਆਇਆ, ਹੁਣ ਪੁਲਿਸ ਸਟੇਸ਼ਨ ਜਾ ਰਿਹਾ, ਕੀ ਕਰ ਰਹੇ ਹੋ?
ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ। ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਵਾਇਆ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਗ- ਕੋ- ਕੋਈ ਗਲਤ ਕਰਮ ਕਰਿਆ, ਉਹਨਾਂ ਤੇ ਕਾਰਵਾਈ ਹੋਊਗੀ।
ਉਹਨੇ ਸਾਨੂੰ ਯਕੀਨ ਦਿਵਾਇਆ ਵੀ ਅਸੀਂ ਪਰਚਾ ਕੱਟਾਂਗੇ।
ਕੌਰ।
ਕੀ ਮਾਮਲਾ ਕੀ ਹੈ?
ਮਾਮਲਾ ਅਸੀਂ ਦੱਸਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਕੈਂਪ ਕਲੋਨੀ ਗੁਰਦੁਆਰਾ ਸਾਹਿਬ ਦੇ ਵਿੱਚ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਜਿਹੜੀ ਅਸ਼ਲੀਲ ਹਰਕਤ ਹੋਈ ਹੈ, ਉਹ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਮੁੰਡਾ ਕਰ ਰਿਹਾ ਵੈ। ਅਗਰ ਗੁਰਦੁਆਰਾ ਸਾਹਿਬ ਦੇ ਮੁੰਡਾ ਇਹ ਕੰਮ ਕਰੇਗਾ, ਉਹ ਕਹਿੰਦੇ ਐ ਇਹ ਕੋਈ ਅਸ਼ਲੀਲ ਹਰਕਤ ਨਹੀਂ, ਇਹ ਸਿਰਫ ਉਹ ਹਰਕਤ ਹੈ, ਭੈਣ ਭਰਾ ਵੈ, ਜੱਫੀਆਂ ਪਾ ਰਿਹਾ ਹੈ, ਉੱਪਰ ਨੀਚੇ ਅਪ ਡਾਊਨ ਹੋ ਰਿਹਾ ਹੈ। ਇਹ ਕਹਿੰਦੇ ਇਹਦੇ 'ਚ ਕੋਈ ਗਲਤੀ ਨਹੀਂ ਹੈ ਮੇਰੇ ਮੁੰਡੇ ਦੀ, ਪਰ ਬਾਅਦ ਵਿੱਚ ਇਹ ਵਰਡਿੰਗ ਵੀ ਕਹਿ ਰਿਹਾ ਹੈ। ਉਹ ਕਹਿੰਦੇ ਗਲਤੀ ਹੈ, ਕਹਿੰਦਾ ਹਾਂ ਗਲਤੀ ਹੈ। ਅਗਰ ਗਲਤੀ ਨਹੀਂ ਕਹਿ ਰਹੇ, ਤੁਸੀਂ ਦੋ ਪਾਸੇ ਕਿਉਂ ਚੱਲ ਰਹੇ ਹੋ? ਜਾਂ ਕਹੋ ਗਲਤੀ ਹੈ। ਜੇ ਅਸੀਂ ਸੱਕੇ, ਮੈਂ ਕਹਿੰਦੇ ਗੁਰੂ ਦੇ ਇੰਨੇ ਕੁ ਸਿੱਖ ਆ ਨਾ, ਸਿੱਧਾ ਕਹੋ ਹਾਂ ਮੈਂ ਗੁਰੂ ਦਾ ਸਿੱਖ ਆ, ਉਹਨੇ ਮੇਰੇ ਘਰ ਵਿੱਚ ਗਲਤੀ ਕੀਤੀ ਹੈ, ਮੇਰਾ ਮੁੰਡਾ ਆ ਖੜਾ, ਉਹਨੂੰ ਜੋ ਮਰਜ਼ੀ ਕਰੋ। ਪਰ ਉਸਨੇ ਇਹ ਗੱਲ ਕੀਤੀ। ਨਿਹੰਗ ਸਿੰਘ ਸਾਹਿਬ ਸਾਰੇ ਸਾਡੇ ਇੱਥੇ ਆਏ, ਇੰਨੀ ਇੱਜ਼ਤ ਮਾਣ ਨਾਲ ਸਾਡਾ ਸਤਿਕਾਰ ਕੀਤਾ ਬੀਬੀਆਂ ਦਾ। ਉਹ ਉਹਨਾਂ ਨੂੰ ਕਹਿੰਦੇ ਬਦਮਾਸ਼ੀ ਨਾਲ, ਟਾਈਮ ਦੱਸ। ਇਹ ਕੀ ਮਤਲਬ ਹੋਇਆ ਟਾਈਮ ਦੱਸ? ਕਿਉਂ? ਨਿਹੰਗ ਸਿੰਘ ਸਾਡੀ ਧੀਆਂ ਦੀ ਰਾਖੀ ਵਾਸਤੇ ਆਏ ਸੀ, ਉਹਨਾਂ ਨੂੰ ਉਲਟ ਬੋਲਿਆ ਗਿਆ ਵੈ। ਜਿਹੜੇ ਟਾਈਮ ਰੱਖਦੇ ਐ, ਉਹਨਾਂ ਨੂੰ ਗੁੰਡਾਗਰਦੀ, ਬਦਮਾਸ਼ੀ ਦਾ ਨਾਮ ਦਿੱਤਾ ਜਾਂਦਾ, ਨਾ ਕਿ ਪ੍ਰਧਾਨ ਦਾ ਨਾਮ ਦਿੱਤਾ ਜਾਂਦਾ ਵੈ। ਅਸੀਂ ਅੱਜ ਤੱਕ ਗੁਰੂ ਦੇ ਲੜ ਲੱਗੇ ਆ, ਲੱਗੇ ਰਵਾਂਗੇ, ਪਰ ਆਪਣੇ ਮਹੱਲੇ ਦੇ ਵਿੱਚ ਗੁਰੂ ਦੀ ਬੇਅਦਬੀ ਨਹੀਂ ਹੋਣ ਦਾਂਗੇ। ਜਿਹੜੇ ਜਨਾਨੀਆਂ ਨੇ ਮੂੰਹ ਢੱਕ ਕੇ ਆਪਣੇ ਗੁਰੂ ਦੇ ਲਈ ਨਕਲੀ ਆਪਣਾ ਰੂਪ ਬਣਾ ਕੇ, ਉਹ ਗੁਰੂ ਦੀਆਂ ਸਿੰਘਣੀਆਂ ਨਹੀਂ ਹੈ। ਜੇ ਗੁਰੂ ਦੇ ਸਿੰਘਣੀਆਂ ਹੁੰਦੀਆਂ, ਸ਼ਰੇਆਮ ਖੜ ਕੇ ਕਹਿੰਦੀਆਂ, ਹਾਂ ਇਹਨਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਪਰ ਨਹੀਂ, ਉਹ ਚੋਰ ਹੈ, ਉਹ ਚੋਰਨੀਆਂ ਕਹਾਣਗੀਆਂ, ਨਕਲੀ ਸਿੱਖੀਆਂ ਕਹਾਣਗੀਆਂ, ਉਹਨਾਂ ਦੀ ਗਲਤੀ ਹੈ। ਫਿਰ ਉਸ ਤੋਂ ਬਾਅਦ ਫਿਰ ਜਿਹੜੇ ਅਸੀਂ ਸਿੱਖਣੀਆਂ ਵਾ, ਸਾਨੂੰ ਕਹਿਣਗੇ, ਅਸੀਂ ਗੁਰਦੁਆਰਾ ਸਾਹਿਬ ਕਹਿੰਦੇ, ਸਾਰਾ ਮਹੱਲਾ ਕਹਿੰਦਾ ਗੁਰਦੁਆਰਾ ਸਾਹਿਬ ਤੁਸੀਂ ਮੱਥਾ ਟੇਕਣ ਨਹੀਂ ਆਉਂਦੇ, ਤੁਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਤੁਸੀਂ ਬਹੁਤ ਆਉਂਦੀਆਂ ਸੀ। ਹੈਂ, ਅਸੀਂ ਕਿਹਾ ਅਸੀਂ ਉੱਥੇ ਜਾਂਦੇ ਆ, ਇਹ ਬੰਦਿਆਂ ਨੂੰ ਕਹਿੰਦੇ ਆ ਲੰਗਰ ਖਾਣ ਆ ਗਏ, ਲੰਗਰ ਖਾਣ ਆ ਗਏ। ਕਿਉਂ? ਸਾਡਾ ਬਾਪ ਦਾ ਘਰ ਹੈ, ਅਸੀਂ ਬਿਨ ਬੁਲਾਏ ਜਾਵਾਂਗੇ, ਅਸੀਂ ਤੇਰੇ ਘਰ ਦਾ ਨਹੀਂ ਖਾਵਾਂਗੇ। ਜੇ ਤੇਰੇ ਬੂਹੇ ਤੇ ਖੜੇ ਆ ਨਾ, ਤੂੰ ਲੱਖ ਜੁੱਤੀਆਂ ਮਾਰ, ਤੇਰੇ ਘਰ ਨਹੀਂ ਵੜਾਂਗੇ, ਪਰ ਸਾਡੇ ਬਾਪ ਦੇ ਘਰ ਤੂੰ ਮਨਾ ਕਰ ਰਿਹਾ ਨਾ, ਮੈਂ ਇਸ ਤੋਂ ਦੁਖੀ ਆ। ਔਰ ਇੱਥੇ ਅੰਦਰ ਕੁੜੀ ਨਾਲ ਨਹੀਂ, ਜਨਾਨੀਆਂ ਨਾਲ ਵੀ ਗੱਲਾਂ ਹੋ ਰਹੀਆਂ, ਕਈ ਵਿਚਾਰੀਆਂ ਗਰੀਬੜੀਆਂ ਜੋ ਅੱਗੇ ਨਹੀਂ ਆ ਰਹੀਆਂ। ਮੈਂ ਸਭ ਨੂੰ ਕਿਹਾ ਤੁਸੀਂ ਆਓ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਕਹਿੰਦੀਆਂ ਨਹੀਂ, ਮੇਰੇ ਬੱਚੇ ਰੁੱਲ ਜਾਣਗੇ, ਮੇਰਾ ਘਰ ਵਾਲਾ ਮੈਨੂੰ ਘਰੋਂ ਕੱਢ ਦੇਗਾ, ਮੈਂ ਅੱਗੇ ਨਹੀਂ ਆਵਾਂਗੀ। ਮੈਂ- ਫਿਰ ਇਸ ਤੋਂ ਬਾਅਦ ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਪਰ ਉਹ ਵਿਚਾਰੀਆਂ ਨਹੀਂ ਮੰਨੀਆਂ। ਫਿਰ ਉਸ ਤੋਂ ਬਾਅਦ ਅਸੀਂ ਇਹ ਮੁੱਦਾ ਖੜਾ ਕੀਤਾ, ਜੇ ਬੱਚਿਆਂ ਨੇ ਗੁਰੂ ਦੇ ਲਈ ਸਾਰਿਆਂ ਨੂੰ ਖੜਾ ਕੀਤਾ ਹੈਨਾ, ਜੇ ਖੜਾ ਕਰ ਹੀ ਦਿੱਤਾ, ਫਿਰ ਉੱਥੇ ਬੱਚੇ ਆਰਾਮ ਨਾਲ ਖੜੇ ਐ, ਆ ਕੇ ਪ੍ਰਧਾਨ ਦੇ ਮੁੰਡੇ ਨੇ ਪੱਗ ਤਾਰਤੀ, ਦੂਜੇ ਦੀ ਦਾੜੀ ਪੱਟਤੀ ਪ੍ਰਧਾਨ ਨੇ, ਪ੍ਰਧਾਨ ਨੇ ਦਾੜੀ ਪੱਟਤੀ। ਜੇ ਅਸੀਂ ਗਰਮ ਨਹੀਂ ਹੋਵਾਂਗੇ, ਗੁੱਸਾ ਨਹੀਂ ਸਾਡੇ ਚ ਆਏਗਾ, ਤੇ ਸਾਨੂੰ ਸਿੱਖਣੀਆਂ ਕੌਣ ਕਹੇਗਾ? ਸਾਡੇ ਤੇ ਰਗ ਰਗ ਤੇ ਵਾਹਿਗੁਰੂ ਵਸਦਾ ਹੈ। ਹਾਂ, ਇਹ ਗੱਲ ਬਹੁਤ ਗਲਤ ਹੋਈ ਹੈ, ਬਹੁਤ ਜ਼ਿਆਦਾ ਗਲਤ ਹੋਈ ਹੈ। ਡਰਨ ਦੀ ਲੋੜ ਨਹੀਂ, ਅਸੀਂ ਨਹੀਂ ਡਰਦੇ। ਉਹ ਕਹਿਣਗੇ ਨਾ ਪਰਚੇ ਪਾ ਦਿਓ, ਇਹ ਕਰ ਦੋ, ਫਿਰ ਅਸੀਂ ਗੁਰੂ ਦੇ ਸਿੱਖਣੀਆਂ ਨਹੀਂ ਹੈਗੇ ਅੱਜ ਅਸੀਂ ਇਸ ਗੱਲ ਤੋਂ ਹਾਰ ਗਏ ਤਾਂ।
ਮੈਡਮ, ਉਹਨਾਂ ਦਾ ਕਹਿਣਾ ਕਿ ਅ- ਅੰਦਰ ਕੁਛ ਨਹੀਂ ਹੈ, ਅੰਦਰ ਕੋਈ ਐਵੇਂ ਦੀ ਗੱਲ ਨਹੀਂ ਹੋਈ ਸੀ, ਅਸੀਂ ਬੈਠੇ ਸੀ।
ਹਾਂ, ਫਿਰ ਸਾਰਾ ਝੂਠ ਹੈ ਵੀਰ ਜੀ, ਸਭ ਝੂਠ।
ਝੂਠ ਹੈ, ਸਾਰਾ ਝੂਠ ਹੈ, ਸਭ ਝੂਠ ਹੈ,
ਅੱਛਾ, ਮੈਂ ਝੂਠ ਹੋ ਜਾਂਗੀ, ਇਹ ਝੂਠ ਹੋ ਜਾਣਗੇ, ਪਰ ਜਿਹੜੀ ਗੁਰੂ ਮਹਾਰਾਜ ਦੀ ਵੀਡੀਓ ਵਾਇਰਲ ਹੋਈ ਆ, ਉਹ ਕਦੇ ਵੀ ਝੂਠ ਨਹੀਂ ਹੋਏਗੀ।
ਸਭ ਝੂਠ ਹੈ। ਹਾਂ, ਸਭ ਝੂਠ ਹੈ, ਸਭ ਝੂਠ ਹੈ,
ਕਦੇ,
ਝੂਠ ਹੈ।
ਸਭ ਝੂਠ ਹੈ।
ਹਾਂ, ਕਦੇ ਵੀ ਝੂਠ ਨਹੀਂ ਹੋਏਗੀ।
ਸ਼ਰੇਆਮ ਹੈ, ਸ਼ਰੇਆਮ ਹੈ,
ਹਾਂ, ਸ਼ਰੇਆਮ।
ਅਸੀਂ ਵੀ ਝੂਠੇ।
ਫਿਰ ਮੀਡੀਆ ਦੇ ਸਾਹਮਣੇ ਉਹਨਾਂ ਨੇ ਇਹ ਵਰਡਿੰਗ ਬੋਲੀ ਪ੍ਰਧਾਨ ਸਾਹਿਬ ਨੇ, ਕਹਿੰਦੇ ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਮੇਰੇ ਬੱਚੇ ਨੇ ਕੋਈ ਗਲਤੀ ਨਹੀਂ ਕੀਤੀ, ਪਰ ਲਾਸਟ ਵਿੱਚ ਕਹਿੰਦੇ ਗਲਤੀ ਕੀਤੀ ਹੈ, ਕਹਿੰਦੇ ਹਾਂ ਕੀਤੀ ਹੈ।
ਸ਼ਰੇਆਮ ਹੈ। ਹਾਂ, ਠੀਕ ਹੈ।
ਜੇ ਉਹਨਾਂ ਨੇ ਇਹ ਵੀ ਕਹਿਤਾ, ਫਿਰ ਦੋ ਗੱਲਾਂ ਕਿਉਂ ਕਰ ਰਹੇ ਆ? ਫਿਰ ਜਦੋਂ ਨਿਹੰਗ ਸਿੰਘਾਂ ਨੇ ਕਿਹਾ ਤੁਸੀਂ ਬੁਲਾਓ ਬੱਚੇ ਨੂੰ, ਫਿਰ ਬੱਚਾ ਕਿਉਂ ਨਹੀਂ ਆਇਆ? ਜੇ ਅਸੀਂ ਉਹਨਾਂ ਨੂੰ, ਜੇ ਅਸੀਂ ਟਾਈਮ ਦੇਤਾ ਸੀ ਉਹਨਾਂ ਨੂੰ, ਬੈਠ ਕੇ ਅਸੀਂ ਗੱਲ ਕਰਾਂਗੇ, ਫਿਰ ਉਹ ਕਿਉਂ ਉਹਨਾਂ ਨੇ ਹੱਥ ਪਾਈ ਕੀਤੀ?
ਜੇ ਸੱਚੇ ਤੇ ਬੁਲਾਓ।
ਉਹ ਪ੍ਰਧਾਨ ਨਹੀਂ ਕਹਾਉਣ ਦੇ ਲਾਇਕ, ਉਹ ਬਦਮਾਸ਼ ਹੈ।
ਮੇਰੀ ਗੱਲ ਸੁਣੋ, ਹੁਣ ਸਕੂਲੀ
ਸੁਣ।
ਅਸੀਂ ਜਾਵਾਂਗੇ।
ਜਾਵਾਂਗੇ, ਜਾਵਾਂਗੇ ਅਸੀਂ।
ਪ੍ਰਧਾਨ ਤੇ ਪ੍ਰਧਾਨ ਦੇ ਦੋਨੋਂ ਮੁੰਡਿਆਂ ਤੇ ਕੇਸ ਪਾਓਗੇ? ਅਸੀਂ ਸਾਰੇ ਜਾਣ ਨੂੰ ਤਿਆਰ।
ਅਸੀਂ ਸਾਰੇ ਜਾਵਾਂਗੇ।
ਸਾਰੇ ਜਾਣ ਨੂੰ ਤਿਆਰ ਆ।
ਉਹਦੇ ਵੱਡੇ ਮੁੰਡੇ ਨੇ ਅੱਜ ਮੇਰੇ ਮੁੰਡੇ ਦੀ ਪੱਗ ਲਾਹੀ ਹੈ, ਛੋਟੇ ਮੁੰਡੇ ਨੇ ਗਲਤੀ ਕੀਤੀ ਹੈ, ਪ੍ਰਧਾਨ ਨੇ ਮੇਰੇ ਮੁੰਡੇ ਨੂੰ ਕੁੱਟਿਆ ਹੈ।
ਹਾਂ, ਉਹ ਛੋਟੇ ਦੀ ਦਾੜੀ ਪੱਟੀ ਹੈ। ਹਾਂ,
ਤੁਸੀਂ ਸਾਰੇ ਵਾਸੀ ਚੱਲਦੇ ਆ, ਤੁਸੀਂ ਤਿੰਨਾਂ ਤੇ ਕੇਸ ਪਾਓਗੇ?
ਵੀਡੀਓ ਵੀਡੀਓ ਸਾਡੇ ਕੋਲ ਹੈ, ਸਾਰਾ ਕੁਝ ਸਾਡੇ ਕੋਲ ਹੈ।
ਗੱਲ।
ਅਸੀਂ ਨਹੀਂ ਬੋਲਾਂਗੇ, ਪਰ ਵੀਡੀਓ ਬੋਲੇਗੀ।
ਸਿਮਰਨ ਦੀ ਦਾੜੀ ਪੱਟੀ ਹੈ।
ਜਿਹੜੇ ਸਬੂਤ ਹੈ, ਸਬੂਤ ਬੋਲ ਰਹੇ ਆ, ਪਰ ਉਸ ਕਰਕੇ ਸਾਡੇ ਨਾਲ ਖੜੋ।
ਵੀਡੀਓ ਕਿਸ ਤਰ੍ਹਾਂ ਦੀ ਹੈ?
ਵੀਡੀਓ ਬਹੁਤ ਅਸ਼ਲੀਲ ਹੈ।
ਵੀਡੀਓ ਬਹੁਤ ਅਸਲੀ ਹੈ, ਵੀਡੀਓ ਬਹੁਤ ਸ਼ਰੇਆਮ ਹੈ।
ਇੱਕ ਮਿੰਟ, ਅਸੀਂ ਆਪਣੇ ਸਾਡੇ ਘਰ ਵੀ ਭਰਾ ਹੈਗੇ ਆ, ਅੱਜ ਤੱਕ ਅਸੀਂ ਆਪਣੇ ਭਰਾ ਦੇ ਨਾਲ ਬੈਠ ਨਹੀਂ ਸਕਦੇ, ਪਰ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਉਹਨੂੰ ਨੀਚੇ ਲੇਟ ਆ ਰਹੇ ਹੋ, ਉਹਦੇ ਉੱਤੇ ਚੜ ਰਹੇ ਹੋ।
ਹਾਂ,
ਤੁਸੀਂ ਕਹਿੰਦੇ ਅਸ਼ਲੀਲ ਨਹੀਂ ਹੈ, ਹੋਰ ਅਸ਼ਲੀਲ ਕੀ ਹੋਏਗੀ? ਇਸ ਗੱਲ ਨੂੰ ਦਬਾ ਰਹੇ ਹੋ ਤੁਸੀਂ।
ਠੀਕ ਹੈ।
ਤੁਸੀਂ ਕਦੇ ਨਹੀਂ ਦਬਾਣੋ। ਜੇ ਤੁਸੀਂ ਪੱਗਾਂ ਬੰਨੀਆਂ ਤੇ ਅੱਜ ਖੜੋ, ਕਦੀ ਵੀ ਗੁਰੂ ਦੀ ਬੇਅਦਬੀ ਨਹੀਂ ਹੋਏਗੀ ਜੇ ਅੱਜ ਤੁਸੀਂ ਖੜ ਗਏ। ਸਾਰੇ ਜਿੱਥੇ ਵੀ ਆਲ ਇੰਡੀਆ ਕੁਛ ਵੀ ਹੈ, ਜੇ ਅੱਜ ਤੁਸੀਂ ਖੜ ਗਏ ਨਾ ਤੇ ਕਿਸੇ ਵੀ ਗੁਰਦੁਆਰੇ ਦੇ ਵਿੱਚ ਕੁਛ ਨਹੀਂ ਹੋਏਗਾ, ਕਿਉਂਕਿ ਸਾਨੂੰ ਲੰਗਰ ਨਹੀਂ ਚਾਹੀਦਾ, ਸਾਨੂੰ ਗੁਰੂ ਮਹਾਰਾਜ ਦੀ ਓਟ ਚਾਹੀਦੀ ਹੈ, ਬਸ।